ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਹੈ, ਉਹਨੂੰ ਇਸ ਤਰ੍ਹਾਂ ਨਹੀਂ ਛੱਡਿਆ ਜਾ ਸਕਦਾ। ਜੇ ਉਹਨਾਂ ਨੇ ਐਕਸ਼ਨ ਲਿਆ, ਮੈਂ ਉਹਨਾਂ ਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ, ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜ਼ ਬਣਦਾ, ਉਹ ਕਾਨੂੰਨੀ ਕਾਰਵਾਈ ਕਰਨਗੇ। ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੂਮਨ ਕਮਿਸ਼ਨ ਵਿੱਚ ਇੱਕ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਆਪ ਨੂੰ ਦੋਸ਼ੀ ਮੰਨ ਕੇ ਇੱਥੇ ਹਾਜ਼ਰ ਹੋਇਆ ਹੋਵੇ। ਇਹ ਵੀ ਸਾਡੇ ਵਾਸਤੇ ਬੜਾ ਵੱਡਾ ਅੱਜ ਕਲੰਕ ਹੈ, ਬੜਾ ਵੱਡਾ ਅਫਸੋਸ ਹੈ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ। ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆ, ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ। ਮੈਂ ਕੱਲ੍ਹ ਉਹਨੂੰ ਫੋਨ ਕੀਤਾ, ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ, ਤੁਸੀਂ ਟੈਲੀਫੋਨ ਵੀ ਨਹੀਂ ਕੀਤਾ। ਉਹਨੇ ਪਤਾ ਕੀ ਕਿਹਾ? ਕਹਿੰਦੇ ਬੀਬੀ ਜੀ, ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਆਪ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ। ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਹੈ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਹੈ, ਬਹੁਤ ਵੱਡਾ ਅਪਮਾਨ ਹੈ। ਦਿਖਾਤੀ ਹੈ ਕਿ ਔਰਤ ਦੀ ਸੁਰੱਖਿਆ, ਔਰਤ ਦੀ ਇੱਜ਼ਤ, ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਉਹਨਾਂ ਨੇ ਐਕਸ਼ਨ ਲਿਆ ਸੀ, ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ। ਅਸੀਂ ਸਾਰੇ ਇਹ ਗੱਲ ਕਹਿ ਕੇ ਆਏ ਹਾਂ ਕਿ ਕੋਈ ਬੰਦਾ ਕਹਿੰਦੇ ਗੁਰੂ ਨਾਨਕ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਾ ਲੁਝੀਏ ਪਰ ਅੱਖਰੇ ਹੈ ਬੁੱਝੀਏ। ਪਰ ਉਹ ਮੂਰਖੇ ਵਾਸਤੇ ਕਿਹਾ, ਉਹ ਕੋਈ ਪਾਗਲ ਹੋਵੇ ਉਹਦੇ ਵਾਸਤੇ ਕਿਹਾ ਵੀ ਉਹਦੇ ਨਾਲ ਤੁਸੀਂ ਬਹਿਸਣਾ ਵੀ ਨਹੀਂ, ਲੜਨਾ ਵੀ ਨਹੀਂ, ਉਹਨੂੰ ਛੱਡੋ। ਪਰ ਜਿਹੜਾ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਕਹਿੰਦਾ ਹੋਵੇ, ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਸ਼ਾਨਾਮੱਤਾ ਇਤਿਹਾਸ ਹੈ, ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਤਰ੍ਹਾਂ ਦੀ ਭਾਸ਼ਾ ਬੋਲੇਗਾ ਤੇ ਅੱਜ ਸਿੱਖ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ। ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆ, ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ। ਮੈਂ ਕੱਲ੍ਹ ਉਹਨੂੰ ਫੋਨ ਕੀਤਾ, ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ, ਤੁਸੀਂ ਟੈਲੀਫੋਨ ਵੀ ਨਹੀਂ ਕੀਤਾ। ਉਹਨੇ ਪਤਾ ਕੀ ਕਿਹਾ? ਕਹਿੰਦੇ ਬੀਬੀ ਜੀ, ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਆਪ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ। ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਹੈ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਹੈ, ਬਹੁਤ ਵੱਡਾ ਅਪਮਾਨ ਹੈ। ਜੇ ਉਹਨਾਂ ਦੇ ਮਨ 'ਚ ਵੀ ਇਹ ਆਂਦਾ ਕਿ ਅਸ਼ਲੀਲਤਾ ਭਰੇ ਸ਼ਬਦ ਬੋਲਣੇ, ਗਾਲਾਂ ਕੱਢਣੀਆਂ ਇੱਕ ਮਨੁੱਖ ਨੂੰ ਸੋਭਾ ਨਹੀਂ ਦਿੰਦੀਆਂ, ਤੇ ਫਿਰ ਮੈਂ ਸਮਝਦੀ ਹਾਂ ਕਿ ਉਸ ਪਦਵੀ ਦਾ ਕਿੱਡਾ ਨੁਕਸਾਨ ਹੋਇਆ ਹੋਊਗਾ, ਉਸ ਦੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਇਸਨੇ, ਸਿੱਖ ਕੌਮ ਦੀਆਂ ਭਾਵਨਾਵਾਂ ਕਿੰਨੀਆਂ ਤੜਫੀਆਂ ਹੋਣਗੀਆਂ ਕਿ ਸਾਡੀ ਉਹ ਮਹਾਨ ਸੰਸਥਾ ਦਾ ਮੁਖੀ ਜਿਹੜਾ ਹੈ ਜਦੋਂ ਇਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਜਿੱਥੇ ਗੁਰੂ ਨਾਨਕ ਸਾਹਿਬ ਦਾ ਸੁਨੇਹਾ ਦੇਣਾ ਹੈ, ਜੇ ਗੁਰੂ ਨਾਨਕ ਸਾਹਿਬ ਦਾ ਫਲਸਫੇ ਨੂੰ ਇਸ ਦੁਨੀਆ 'ਚ ਪ੍ਰਚਾਰਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਿਸ ਪਾਤਸ਼ਾਹ ਨੇ ਬਰਾਬਰੀ ਦਾ ਅਧਿਕਾਰ ਦਿੱਤਾ, ਸਨਮਾਨ ਦਿੱਤਾ, ਆਪਣੀ ਗੋਦ 'ਚ ਬਿਠਾ ਕੇ ਜਨਨੀ ਕਿਹਾ, ਸਿਰਜਣਹਾਰੀ ਕਿਹਾ, ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਆਂਚ ਲੱਗੀ। ਸੋ ਮੈਂ ਸਿਰਫ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ, ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ। ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੂਮਨ ਕਮਿਸ਼ਨ ਵਿੱਚ ਇੱਕ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਆਪ ਨੂੰ ਦੋਸ਼ੀ ਮੰਨ ਕੇ ਇੱਥੇ ਹਾਜ਼ਰ ਹੋਇਆ ਹੋਵੇ। ਇਹ ਵੀ ਸਾਡੇ ਵਾਸਤੇ ਬੜਾ ਵੱਡਾ ਅੱਜ ਕਲੰਕ ਹੈ, ਬੜਾ ਵੱਡਾ ਅਫਸੋਸ ਹੈ। ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਧਾਨ ਅੱਜ ਇੱਥੇ ਤਲਬ ਕੀਤਾ ਗਿਆ, ਪਰ ਮੈਂ ਇਹ ਸਮਝਦੀ ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਉਹਨੂੰ ਇਸ ਤਰ੍ਹਾਂ ਨਹੀਂ ਛੱਡਿਆ ਜਾ ਸਕਦਾ। ਜੇ ਉਹਨਾਂ ਨੇ ਐਕਸ਼ਨ ਲਿਆ, ਮੈਂ ਉਹਨਾਂ ਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ, ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜ਼ ਬਣਦਾ, ਉਹ ਕਾਨੂੰਨੀ ਕਾਰਵਾਈ ਕਰਨਗੇ।
ਕੀ FIR ਦਰਜ ਕਰਵਾਉਣ ਦੀ ਤੁਸੀਂ ਮੰਗ ਕੀਤੀ ਕਿ FIR ਦਰਜ ਕਰਵਾਈ ਜਾਵੇ?
ਮੈਨੂੰ ਨਹੀਂ ਪਤਾ ਕੀ ਹੋਣਾ ਕੀ ਨਹੀਂ ਹੋਣਾ, ਪਰ ਮੈਂ ਉਹਨੂੰ ਕਿਹਾ ਕਿ ਜਿਹੜਾ ਐਕਸ਼ਨ ਤੁਹਾਡੇ ਵੱਲੋਂ ਬਣਦਾ, ਲੀਗਲ ਬਣਦਾ, ਲਾਫੁਲ ਬਣਦਾ, ਉਹ ਤੁਸੀਂ ਆਪਣਾ ਕਰੋ।
ਤੁਸੀਂ ਲਿਖਤੀ ਤੌਰ ਤੇ ਕੋਈ ਦਿੱਤਾ ਉਹਨਾਂ ਨੂੰ?
ਮੈਂ ਕੁਛ ਨਹੀਂ ਦਿੱਤਾ ਜੀ, ਨਾ ਮੈਂ ਕੋਈ ਐਪਲੀਕੇਸ਼ਨ ਦਿੱਤੀ ਸੀ, ਨਾ ਮੈਂ ਕਿਸੇ ਹੋਰ ਥਾਂ ਤੇ ਲਿਖ ਕੇ ਦਿੱਤਾ। ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹਨੇ ਜਾ ਕੇ ਦੋਸ਼ੀ ਮੰਨਿਆ, ਜੇ ਇਹਨੇ ਆਪ ਬਿਆਨ ਦੇ ਕੇ ਦੋਸ਼ੀ ਮੰਨਿਆ, ਇੱਥੇ ਆ ਕੇ ਵੀ ਲਿਖ ਕੇ ਦੇ ਕੇ ਗਿਆ ਕਿ ਮੈਂ ਦੋਸ਼ੀ ਹਾਂ। ਸੋ ਜੇ ਉਹ ਦੋਸ਼ੀ ਮੰਨੇ ਨੇ ਆਪਣੇ ਆਪ ਨੂੰ, ਤੇ ਜਿਹੜਾ ਦੋਸ਼ੀ ਮੰਨ ਜਾਵੇ, ਤੇ ਜਿਹੜਾ ਹੁਣ ਤੁਸੀਂ ਦੇਖਦੇ ਜੇਲ੍ਹਾਂ ਵਿੱਚ ਵੀ, ਦੁਨਿਆਵੀ ਜੇਲ੍ਹਾਂ ਜਿਹੜੀਆਂ ਦੇਖਦੇ, ਉੱਥੇ ਵੀ ਜੇ ਦੋਸ਼ੀ ਕਹਿੰਦਾ ਕਿ ਮੈਂ ਕਤਲ ਕੀਤਾ, ਮੈਂ ਆਹ ਕੰਮ ਕੀਤਾ, ਮੈਂ ਗਲਤੀ ਕੀਤੀ ਹੈ, ਤਾਂ ਉਹਨੂੰ ਸਜ਼ਾ ਮਿਲਦੀ ਹੈ। ਉਹਨੂੰ ਇਹ ਨਹੀਂ ਕਹਿੰਦੇ ਜਾ ਫਿਰ ਤੂੰ ਕੀਤੀ ਹੈ ਤੇ ਮਾਫ ਕਰ ਦਿੱਤਾ। ਸੋ ਕਾਨੂੰਨ ਜੋ ਇਜਾਜ਼ਤ ਦੇਗਾ ਉਹ ਕਰਨਗੇ।
ਤੁਸੀਂ ਦੋਸ਼ੀ ਮੰਨਦੇ ਜਾਂ ਮਾਫ ਕਰਦੇ?
ਬਾਕੀ ਕੀ ਜੀ?
ਤੁਸੀਂ ਦੋਸ਼ੀ ਮੰਨਦੇ ਹੋ ਉਹਨਾਂ ਨੂੰ ਜਾਂ ਆਪਣੇ ਆਪ ਨੂੰ ਮਾਫ ਕਰਦੇ ਹੋ?
ਜੋ ਸਾਰਾ ਸੰਸਾਰ ਮੰਨਦਾ, ਮੈਂ ਕੌਣ?
ਉਹਨਾਂ ਨੇ ਅਫੀਸ਼ੀਅਲ ਤੌਰ ਤੇ ਮਾਫੀ ਤੁਹਾਡੇ ਤੋਂ ਮੰਗੀ, ਤੁਸੀਂ ਮਾਫ ਨਹੀਂ ਕਰੋਗੇ?
ਮੈਂ ਕੁਛ ਨਹੀਂ ਇਹਦੇ ਲਈ ਕਹਿਣਾ।